ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, AmritsarRudral ਪੁਲਿਸ ਵੱਲੋਂ ਪੁਲਿਸ ਸਟੇਸ਼ਨ ਭਿੰਡੀ ਸੈਦਾਂ ਤੇ ਪੁਲਿਸ ਸਟੇਸ਼ਨ ਲੋਪੋਕੇ ਵੱਲੋਂ ਦੋ ਅਲੱਗ-ਅਲੱਗ ਕੇਸਾਂ ਦੇ ਵਿੱਚ ਹੋਈਆਂ ਡਰੱਗ ਦੀ ਜਿਹੜੀ ਰਿਕਵਰੀਜ਼ ਹੈ ਉਹਨਾਂ ਬਾਰੇ ਤੇ ਜਿਹੜੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਉਹਨਾਂ ਬਾਰੇ ਜਿਹੜੀ ਜਾਣਕਾਰੀ ਦੇਣ ਲਈ ਇਹ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਜਿਹੜਾ ਕੇਸ ਹੈ PS ਭਿੰਡੀ ਸੈਦਾਂ ਦਾ, ਜਿੱਥੇ ਪੁਲਿਸ ਵੱਲੋਂ SHO ਸਾਹਿਬ ਦੀ ਟੀਮ ਵੱਲੋਂ DSP ਸਰਦਾਰ ਇੰਦਰਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਹੈ ਦੋ ਬੰਦਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਕੋਲੋਂ 2 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ, ਨਾਲ i20 ਗੱਡੀ ਤੇ 1.5 ਲੱਖ ਰੁਪਏ ਜਿਹੜੇ ਹੈ ਡਰੱਗ ਮਨੀ ਜਿਹੜੀ ਹੈ ਉਹ ਮਿਲੀ ਸੀ। ਫਰਦਰ ਜਦੋਂ ਇਹਨਾਂ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਕੱਢੇ ਹੈ, ਇਹਨਾਂ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਉਸ ਤੋਂ ਫਰਦਰ ਜਿਹੜਾ ਹੈ ਤਿੰਨ ਬੰਦੇ ਜਿਹੜੇ ਲੋਕਲ ਨੇ ਉਹ ਨਾਮਜ਼ਦ ਹੋਏ ਨੇ ਤੇ ਇਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਟੋਟਲ 5 ਜਣਿਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਗਈ ਹੈ। ਜਿਹੜੇ ਦੋ ਮੁੱਖ ਦੋਸ਼ੀ ਸਨ, ਜਿਹੜੇ ਕਿ ਬੰਗਾ ਤੋਂ ਇਸ ਕਨਸਾਈਨਮੈਂਟ ਨੂੰ ਲੈਣ ਆਏ ਸਨ, ਉਹਨਾਂ ਵਿੱਚ ਬਲਬੀਰ ਸਿੰਘ ਉਰਫ ਵੀਰਾ, ਜਿਹੜਾ ਕਿ ਮਜਾਰੀ ਪਿੰਡ ਦਾ ਹੈ, ਇਹ ਬੰਗੇ ਨੂੰ ਬਿਲੋਂਗ ਕਰਦਾ। ਇਸੇ ਤਰੀਕੇ ਨਾਲ ਅਜੇ ਵਰਮਾ ਪੁੱਤਰ ਹਰਭਜਨ ਸਿੰਘ, ਇਹ ਵੀ ਮਜਾਰੀ ਦਾ ਹੈ, ਇਹ ਵੀ ਬੰਗੇ ਨੂੰ ਬਿਲੋਂਗ ਕਰਦਾ। ਇਸ ਤੋਂ ਇਲਾਵਾ ਜਦੋਂ ਇੰਟਰੋਗੇਸ਼ਨ ਹੋਈ ਤੇ ਫਰਦਰ ਜਿਹੜੇ ਲੋਕਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਦੀ ਅਸੀਂ ਜਿਹੜੀ ਹੈ ਤਫਤੀਸ਼ ਕੀਤੀ ਹੈ, ਉਹਦੇ ਵਿੱਚ ਸੁਖਦੇਵ ਸਿੰਘ ਸੁਖ ਪੁੱਤਰ ਦਲਬੀਰ ਸਿੰਘ ਨੌਸ਼ਹਿਰਾ ਦਾ ਇਹ ਹੈਗਾ, ਅਟਾਰੀ ਏਰੀਆ ਨੂੰ ਬਿਲੋਂਗ ਕਰਦਾ। ਇਸੇ ਤਰੀਕੇ ਨਾਲ ਹਰਮਨਦੀਪ ਸਿੰਘ ਉਰਫ ਹਨੀ ਪੁੱਤਰ ਤਰਸੇਮ ਸਿੰਘ, ਇਹ ਵੀ ਅਟਾਰੀ ਦਾ ਜਿਹੜਾ ਹੈਗਾ ਰਿਹਾਇਸ਼ੀ ਹੈ। ਹਰਮਨ ਸਿੰਘ ਪੁੱਤਰ ਸਤਨਾਮ ਸਿੰਘ, ਇਹ ਵਾਸੀ ਲਾਲੂ ਘੁੰਮਣਾ ਤੇ ਥਾਣਾ ਘਿਬਾਲ ਜ਼ਿਲ੍ਹਾ ਤਰਨਤਾਰਨ ਦਾ ਇਹ ਰਿਹਾਇਸ਼ੀ ਹੈ। ਇਸ ਤਰੀਕੇ ਨਾਲ ਇਸ ਕੇਸ ਦੇ ਵਿੱਚ ਮੁੱਖ ਜਿਹੜੇ ਹੈਗੇ ਪੰਜ ਦੋਸ਼ੀ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। 2 kg heroin, 1.5 lakh ਰੁਪਇਆ ਜਿਹੜੀ ਡਰੱਗ ਮਨੀ, ਇਸ ਦੇ ਨਾਲ ਹੀ ਇੱਕ i20 ਗੱਡੀ ਉਹ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਮੁਕੱਦਮਾ ਹੈ, ਉਹ PS Lopoke ਚ SHO ਸਾਹਿਬ ਦੀ ਜਿਹੜੀ ਟੀਮ ਹੈ ਉਹਨਾਂ ਨੇ ਜਿਹੜਾ ਹੈ ਰਿਕਵਰ ਕੀਤਾ ਹੈ। 300 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਜਿਹੜਾ ਹੈ 3 ਲੱਖ ਰੁਪਏ ਡਰੱਗ ਮਨੀ ਜਿਹੜੀ ਹੈ ਉਹ ਰਿਕਵਰ ਹੋਈ ਹੈ। ਸੋ ਇਸ ਕੇਸ ਦੇ ਵਿੱਚ ਜਿਹੜਾ ਹੈ ਮੁੱਖ ਦੋਸ਼ੀ ਜਿਹੜਾ ਸ਼ੁਬੇਗ ਸਿੰਘ ਉਰਫ ਸ਼ੇਗਾ ਹੈ, ਇਹ ਚੋਗਾਵਾਂ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਸ ਤਰੀਕੇ ਨਾਲ ਜਿਹੜਾ ਹੈ ਹੁਣ ਤੱਕ ਇਹਨਾਂ ਦੋ ਕੇਸਿਸ ਦੇ ਵਿੱਚ ਕੁੱਲ 2 kg ਹੈਰੋਇਨ, 300 ਗ੍ਰਾਮ ਅਫੀਮ ਦੀ ਰਿਕਵਰੀ ਤੇ ਨਾਲ ਹੀ 4.5 ਲੱਖ ਰੁਪਏ ਡਰੱਗ ਮਨੀ ਜਿਹੜਾ ਹੈ ਸਬ ਡਿਵੀਜ਼ਨ ਰਾਜਾਸਾਂਸੀ ਵੱਲੋਂ ਜਿਹੜਾ ਹੈ ਇੱਕ i20 ਕਾਰ ਸਣੇ ਰਿਕਵਰ ਕੀਤਾ ਗਿਆ ਹੈ। ਜਿਹੜਾ ਸੁਖਦੇਵ ਸਿੰਘ ਲੋਕਲ ਜਿਹੜਾ ਐਸੋਸੀਏਟ ਬੈਕਵਰਡ ਫਾਰਵਰਡ ਲਿੰਕੇਜਸ ਵਿੱਚ ਸਾਹਮਣੇ ਆਇਆ ਹੈ ਇਹ 2 kg heroin ਦੇ ਕੇਸ ਦੇ ਵਿੱਚ, ਉਹਦੇ ਖਿਲਾਫ ਜਿਹੜਾ ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਆਈ ਹੈ ਸਾਹਮਣੇ, ਉਹਦੇ ਵਿੱਚ ਇੱਕ ਮੁਕੱਦਮਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ 302 ਦਾ ਮੁਕੱਦਮਾ ਇਹਦੇ ਖਿਲਾਫ ਦਰਜ ਹੋਣਾ ਪਾਇਆ ਗਿਆ।
ਸਰ, ਇਹ ਬੇਲ ਆਊਟ?
ਇਹ ਬਿਲਕੁਲ ਜੀ।
ਇਹ ਸਰ ਇੱਕ ਬੰਦੇ ਬੰਗੇ ਦੇ ਸੀਗੇ ਨਾ ਤੁਸੀਂ, ਇਹ ਸਰ ਉਦੋਂ ਚੋਰੀ ਕਰਦੇ ਸੀ ਔਰ ਦਿੱਲੀ ਤੋਂ ਲੈ ਆਉਂਦੇ ਸੀ ਜਾਂ ਇਹ ਤੇ ਇਹਨਾਂ ਦਾ ਬੇਸਿਕਲੀ ਆਪਰੇਸ਼ਨ ਦਾ ਏਰੀਆ ਸੀ?
ਜੀ। ਦੇਖੋ ਜੀ, ਸਭ ਤੋਂ ਪਹਿਲਾਂ ਜੋ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕੋਈ ਵੀ ਕਨਸਾਈਨਮੈਂਟ ਜਿਹੜੀ ਇੱਥੇ ਆਉਂਦੀ ਹੈ, ਉਹ ਰਿਟਰੀਵ ਕਰਕੇ, ਜਿਵੇਂ ਅਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹ ਬੜੇ ਮਤਲਬ ਐਲਿਓਰ ਕਰਕੇ ਯੂਥ ਨੂੰ ਥੋੜ੍ਹੇ ਪੈਸੇ ਦੇ ਕੇ ਉਹਨਾਂ ਨੂੰ ਉਹ ਇੱਕ ਜਿਹੜਾ ਹੈਗਾ ਉੱਥੋਂ ਚੁਕਵਾ ਕੇ ਇੱਕ ਪਾਂਡੀ ਦਾ ਕੰਮ ਜਿਹੜਾ ਉਹਨਾਂ ਕੋਲ ਲੈਂਦੇ। ਫਰਦਰ ਜਿਹੜੀ ਹੈਗੀ ਹੈ ਅੱਗੇ ਜਿਹੜੇ ਬੰਦੇ ਆਉਂਦੇ ਨੇ ਅਲੱਗ ਕਿਸੇ ਹੋਰ ਸ਼ਹਿਰ ਤੋਂ, ਡਿਸਟ੍ਰਿਕਟ ਤੋਂ, ਉਹ ਉਹਨਾਂ ਨੂੰ ਅੱਗੇ ਫਰਦਰ ਉਹ ਹੈਂਡ ਓਵਰ ਕਰਦੇ ਨੇ। ਤੋ ਇਸੇ ਤਰੀਕੇ ਨਾਲ ਇਹ ਜਿਹੜਾ ਆਪਰੇਸ਼ਨ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਡੀਐਸਪੀ ਸਾਹਿਬ ਦੀ ਰਹਿਨੁਮਾਈ 'ਚ ਚੱਲਿਆ ਤੇ ਇਹ ਜਿਹੜੇ ਬੰਦੇ ਟੋਟਲ ਪੰਜ ਦੀ ਗ੍ਰਿਫਤਾਰੀ ਹੋਈ ਹੈ। ਇਹਨਾਂ ਦਾ ਬੇਸਿਕਲੀ ਜਿਹੜਾ ਜਿਵੇਂ ਦੱਸਿਆ ਗਿਆ ਕਿ ਇਹ ਦੋ ਮੇਨ ਜਿਹੜੇ ਅਕਿਊਜ਼ਡ ਸੀਗੇ, ਜਿਹੜਾ ਰਿਟਰੀਵ ਕਰਨ ਆਏ ਸੀ, ਉਹ ਬੰਗੇ ਤੋਂ ਆਏ ਸੀ। ਉਸ ਤੋਂ ਬਾਅਦ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਦੇ ਵਿੱਚ ਇਹ ਜਿਹੜੇ ਲੋਕਲ ਜਿਹੜੇ ਐਸੋਸੀਏਟਸ ਇਹਨਾਂ ਦੇ ਸਾਹਮਣੇ ਆਏ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਉਹਨਾਂ ਦੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ ਕਿ ਉਹ ਜਿਹੜੇ ਫਰਦਰ ਜਿਹੜਾ ਹੈ ਕਿੱਥੋਂ ਲੈ ਕੇ ਆਏ, ਕਿਵੇਂ ਇਹ ਡਰੋਨ ਦੀ ਮਦਦ ਦੇ ਨਾਲ ਰਿਟਰੀਵ ਕਰਦੇ ਨੇ ਜਾਂ ਇਹ ਦੂਜੇ ਸੈਕੰਡਰੀ ਪੁਆਇੰਟ ਤੋਂ ਇਹਨਾਂ ਨੇ ਚੁੱਕਿਆ ਜਾਂ ਟਰਸ਼ਰੀ ਪੁਆਇੰਟ ਤੋਂ ਚੁੱਕਿਆ, ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ।
ਸਰ, ਜਿਹੜੇ ਬੰਦੇ ਫੜੇ ਗਏ, ਇਹ ਮੇਨ ਕੰਮ ਕਰਨ ਵਾਲੇ ਕਿ ਜਾਂ ਇਹਨਾਂ ਦਾ ਹੋਰ ਵੀ ਜਿਹੜਾ ਮੁੱਖ ਸਰਗਨਾ ਹੈ ਸਰ?
ਦੇਖੋ ਜੀ, ਇਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਸਾਹਮਣੇ ਆਈ ਹੈ ਕਿ ਇਹ ਪਾਂਡੀ ਦੇ ਤੌਰ ਤੇ ਇਹਨਾਂ ਨੇ ਇਹ ਜਿਹੜੀ ਹੈਗੀ ਹੈ ਇਹ ਕਨਸਾਈਨਮੈਂਟ ਰਿਟਰੀਵ ਕਰਕੇ ਫਰਦਰ ਜਿਹੜੀ ਹੈ ਅੱਗੇ ਜਿਹੜੇ ਹੈ ਇਹ ਬੰਦੇ ਜਿਹੜੇ ਉਹਨਾਂ ਤੋਂ ਲੈਣ ਆਏ ਸਨ।
ਤਾਂ ਸਰ, ਕਿੰਨੀਆਂ ਕਨਸਾਈਨਮੈਂਟਾਂ ਇਹ ਬੰਦਾ ਹੈਂਡਓਵਰ ਕਰ ਚੁੱਕਾ ਜੀ?
ਇਹ ਸਾਰੀ ਇਹਨਾਂ ਦੇ ਦੋ ਚੱਕਰ ਅਜੇ ਜਿਹੜੇ ਹੈ ਇਹਨਾਂ ਨੇ ਮੰਨੇ ਹੈ। ਅਸੀਂ ਇਹਨੂੰ ਡਿਟੇਲ ਹੋਰ ਇੰਟਰੋਗੇਟ ਕਰਾਂਗੇ ਤੇ ਫਰਦਰ ਜਿਹੜਾ
ਸਰ, i20 ਗੱਡੀ ਕਿਹੜੀ ਹੈ ਜੀ ਇਹਦੇ ਵਿੱਚ?
i20 ਗੱਡੀ ਜਿਹੜੀ ਹੈਗੀ ਉਹਦੇ ਵੀ ਕਾਗਜ਼ ਜਿਹੜੇ ਅਸੀਂ ਚੈੱਕ ਕਰ ਰਹੇ ਹਾਂ। ਫਿਲਹਾਲ ਇਹਨਾਂ ਕੋਲੋਂ ਮਿਲੀ ਹੈ, ਇਹ ਇੱਕ ਦੂਜੇ ਦਾ ਨਾਂ ਲੈ ਰਹੇ ਨੇ, ਉਹ ਸਾਰੇ ਕਾਗਜ਼ ਜਿਹੜੇ ਹੈ ਅਸੀਂ ਚੈੱਕ ਕਰ ਰਹੇ
ਸਰ, ਜਿਵੇਂ ਸਰਦੀਆਂ ਦੇ ਮੌਸਮ ਦੇ ਵਿੱਚ ਕਾਫੀ ਮੌਸਮ ਹੁੰਦਾ ਹੈ ਤੇ ਇਹ ਜਿਹੜੇ ਥਾਣੇ ਪਾਸੇ ਇਸ ਪਾਸੇ ਆਪਣੇ ਜਿਹੜੇ ਸਮਗਲਰਾਂ ਦੀ ਐਕਟੀਵਿਟੀ ਵੱਧ ਜਾਂਦੀ ਹੈ ਜੀ। ਰਿਜ਼ਲਟ ਵੀ ਜਿਵੇਂ ਤੁਸੀਂ ਪਿਛਲੇ ਤਿੰਨ ਕੰਸਾਈਨਮੈਂਟਾਂ ਪਿਛਲੇ ਦਿਨਾਂ ਦੇ ਵਿੱਚ ਫੜੀਆਂ ਗਈਆਂ ਵੀ ਸੀ, ਤਾਂ ਹੋਰ ਸਰ ਉੱਥੇ ਹੋਰ ਹੋਰ ਵੀ ਡਿਪਿਊਟ ਕੀਤੀ ਗਈ ਜਾਂ ਤੁਹਾਡੇ ਜਿਹੜੀ ਸਰਚ ਹੈ ਇਸ ਨੂੰ ਵੀ ਅੱਗੇ ਵਧਾਇਆ ਗਿਆ?
ਇਸ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ, ਮੌਸਮ ਬੜਾ ਵੱਡਾ ਚੈਲੰਜ ਹੈ, ਫੌਗੀ ਸੀਜ਼ਨ ਆ ਗਿਆ ਹੈ, ਤੇ ਇਸ ਦੇ ਵਿੱਚ ਅਸੀਂ ਦੋ ਚੀਜ਼ਾਂ ਕੀਤੀਆਂ। ਇੱਕ ਤਾਂ ਸਾਡੀ BSF ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਪੈਟਰੋਲਿੰਗ ਚੱਲ ਰਹੀ ਹੈ। ਅੱਗੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟੈਟਿਕ ਰੱਖਦੇ ਸੀ, ਹੁਣ ਅਸੀਂ ਉਹਨੂੰ ਸ਼ਿਫਟਿੰਗ ਨਾਕਾ 'ਚ ਕਨਵਰਟ ਕੀਤਾ। ਸੈਕੰਡਲੀ, ਜਿਹੜਾ BSF ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ, ਅਸੀਂ ਉਹਨੂੰ ਹੋਰ ਥੋੜਾ ਅਗਲੇ ਜਿਹੜਾ ਹੈਗਾ ਲੈਵਲ ਤੇ ਲੈ ਕੇ ਗਏ ਹਾਂ। ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਐਫਰਟ ਕਰਨਾ ਹੁੰਦਾ, ਅਸੀਂ ਉਹ ਬਿਨਾਂ ਕਿਸੇ ਦੇਰੀ ਦੇ ਅਸੀਂ ਉਹ ਕਰ ਰਹੇ ਹਾਂ। ਤੁਸੀਂ ਦੇਖਿਆ ਹੋਊਗਾ ਕੱਲ ਵੀ ਜਿਹੜਾ ਹੈ ਰਮਦਾਸ ਥਾਣੇ ਦੇ ਵਿੱਚ ਅੱਧਾ ਕਿਲੋ ਦੀ ਰਿਕਵਰੀ ਹੋਈ ਹੈ, ਜਿਹਦੇ ਬਾਰੇ ਡਿਪਟੀ ਸਾਹਿਬ ਅੱਜ ਜਾਂ ਕੱਲ ਜਿਵੇਂ ਉਹਨਾਂ ਨੇ ਪ੍ਰੈਸ ਨੂੰ ਵੀ ਬਰੀਫ ਕੀਤਾ ਸੀ, ਤੇ ਉਹਦੇ ਵਿੱਚ ਵੀ ਡਿਪਟੀ ਕਮਾਂਡੈਂਟ ਜਿਹੜੇ ਨੇ BSF ਦੇ, ਉਹਨਾਂ ਦੀ ਟੀਮ ਵੱਲੋਂ ਤੇ ਸਾਡੇ DSP Ajnala, ਉਹਨਾਂ ਦੀ ਟੀਮ ਵੱਲੋਂ, SHO Ramdas ਵੱਲੋਂ ਬੜਾ ਵਧੀਆ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਚਲਾਇਆ ਗਿਆ। ਫਰਦਰ ਬੰਦੇ ਨੂੰ ਆਇਡੈਂਟੀਫਾਈ ਕਰਕੇ ਘਰੋਂ ਜਿਹੜਾ ਹੈ ਅੱਧਾ ਕਿਲੋ ਹੈਰੋਇਨ ਦੀ ਵੀ ਰਿਕਵਰੀ ਹੋਈ ਹੈ। ਸੋ ਸਾਡਾ ਇੱਕ ਤਾਂ ਜਿਹੜਾ ਜ਼ੋਰ ਹੈਗਾ ਉਹ ਸ਼ੇਅਰਡ ਇਨਫੋਰਮੇਸ਼ਨ, ਉਸ ਤੋਂ ਬਾਅਦ ਜੁਆਇੰਟ ਐਫਰਟ, ਤੇ ਜਿੰਨੇ ਵੀ ਇਹ ਤੁਹਾਡੇ ਨਾਕੇ ਜਿਹੜੇ ਪਹਿਲਾਂ ਸਟੈਟਿਕ ਸੀਗੇ, ਅਸੀਂ ਇਹਨਾਂ ਨੂੰ ਥੋੜਾ ਸ਼ਿਫਟਿੰਗ ਨਾਕਾ 'ਚ ਕਨਵਰਟ ਕੀਤਾ। ਵਿਜੀਲੈਂਸ ਨੂੰ ਹੋਰ ਜਿਹੜਾ ਹੈ ਅਸੀਂ ਜਿਹੜਾ ਇਹਨੂੰ ਹੋਰ ਪੁਖਤਾ ਕਰਨ ਲਈ ਕੈਮਰੇਜ਼ ਹੋ ਗਏ, ਜਿਹੜੇ ਪੈਟਰੋਲਿੰਗ ਹੈ BSF ਦੀ ਹੈ, ਉਹਦਾ ਵੀ ਸਾਡੇ ਕੰਟਰੋਲ ਰੂਮ ਦੇ ਨਾਲ ਪੂਰਾ ਰਾਬਤਾ ਹੈ। ਇਸ ਤਰੀਕੇ ਨਾਲ ਅਸੀਂ ਇਹ ਡਿਫਰੈਂਟ ਸਟੈਪਸ ਲਏ ਨੇ ਸੋ that ਜਿਹੜਾ ਇਹਨਾਂ ਤੇ ਜਿਹੜਾ ਹੈ ਹੋਰ ਜ਼ਿਆਦਾ ਬਰੀਕ ਤਰੀਕੇ ਨਾਲ ਨਿਗਰਾਨੀ ਰੱਖੀ ਜਾਵੇ।
ਪਿੰਡਾਂ ਦੇ ਵਿੱਚ ਵੀ ਕਮੇਟੀਆਂ ਵੀ ਜਿਹੜੀਆਂ
ਸਰ, ਵੇਖਿਆ ਜਾਂਦਾ ਕਿ ਦਿਨ ਵੇਲੇ ਜਿਹੜਾ ਪੁਲਿਸ ਵੱਲੋਂ ਕੰਮ ਕੀਤਾ ਜਾਂਦਾ, ਰਾਤ ਨੂੰ ਜਿਹੜੇ ਸਰਗਣੇ ਹੁੰਦੇ ਸਰਗਰਮ ਹੋ ਜਾਂਦੇ ਆ, ਘਟਨਾਵਾਂ ਵਾਪਰਨ ਤੇ ਰਾਤ ਨੂੰ ਪੁਲਿਸ ਦਾ ਸਰ ਕੋਈ ਮੈਂਬਰ ਨਹੀਂ ਦਿਖਾਈ ਦਿੰਦਾ ਜੀ। ਇਹਦੇ ਲਈ ਵੀ ਕੁਝ ਕੀਤਾ ਜਾਏਗਾ ਜੀ ਰਾਤ ਨੂੰ?
ਨਹੀਂ, ਇਹਦੇ 'ਚ ਆਪਾਂ ਇੱਕ ਵਾਰੀ ਇਕੱਠੇ ਹੋ ਕੇ ਜਾਵਾਂਗੇ। ਜਿਹੜੇ ਤੁਸੀਂ ਕਹਿ ਰਹੇ ਹੋ ਦਿਖਦਾ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਸਾਡੇ ਸ਼ਿਫਟਿੰਗ ਨਾਕਾ ਚੱਲ ਰਹੇ ਨੇ। ਸ਼ਿਫਟਿੰਗ ਨਾਕਾ ਦਾ ਮਤਲਬ ਇਹ ਹੈ ਕਿ ਤੁਹਾਨੂੰ ਜਿਹੜਾ ਪੁਆਇੰਟ ਇੱਕ ਟਾਈਮ ਵਾਸਤੇ ਦਿੱਤਾ ਹੈ, ਤੁਸੀਂ ਉੱਥੇ ਪੈਟਰੋਲਿੰਗ ਕਰੋਗੇ, ਇੱਕ ਨਾਕਾ ਲਗਾਓਗੇ, ਥੋੜੀ ਦੇਰ ਰੁਕੋਗੇ, ਫਰਦਰ ਜਿਹੜਾ ਹੈ ਤੁਹਾਡਾ ਨਾਕਾ ਕਿਸੇ ਹੋਰ ਥਾਂ ਤੇ ਜਿੱਥੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ ਜਾਂ ਉਹ ਇੱਕ ਐਦਾਂ ਦਾ ਹੌਟਸਪੌਟ ਹੈ ਜਿੱਥੇ ਉਹ ਘਟਨਾ ਹੋ ਸਕਦੀ ਹੈ, ਡਰੋਪਿੰਗ ਦੀ ਹੋ ਸਕਦੀ ਹੈ ਜਾਂ ਉੱਥੇ ਕੋਈ ਨਾ ਕੋਈ ਕਨਸਾਈਨਮੈਂਟ ਡਿਲੀਵਰ ਹੋ ਸਕਦੀ ਹੈ, ਅਸੀਂ ਉੱਥੇ ਉਸ ਨਾਕੇ ਨੂੰ ਸ਼ਿਫਟ ਕਰ ਦਿੰਦੇ ਹਾਂ। ਤੇ ਸਾਡੇ ਤੁਸੀਂ ਦੇਖੋਗੇ, ਤੁਹਾਡੀ ਗੱਲ ਹੋ ਸਕਦੀ ਹੈ, ਤੁਹਾਡਾ ਜਿਹੜਾ ਆਬਜ਼ਰਵੇਸ਼ਨ ਠੀਕ ਹੋ ਸਕਦੀ ਹੈ ਕਿ ਉੱਥੇ ਨਾਕਾ ਨਹੀਂ ਹੁੰਦਾ, ਪਰ ਨਾਕਾ ਜਿਹੜਾ ਸ਼ਿਫਟਿੰਗ ਨੇਚਰ 'ਚ ਲਗਾਇਆ ਜਾ ਰਿਹਾ, ਅਸੀਂ ਉਹਦੀ ਟਾਈਮਿੰਗ ਸੈੱਟ ਕੀਤੀਆਂ ਨੇ। ਸੋ ਤੁਸੀਂ ਦੇਖੋਗੇ ਕਨਸਾਈਨਮੈਂਟਸ ਜਿਹੜੀਆਂ ਨੇ ਬਹੁਤ ਜ਼ਿਆਦਾ ਜਿਹੜੀ ਹੈ ਅਬੈਂਡਨਡ ਮਿਲ ਰਹੀਆਂ ਨੇ। ਉਸਦਾ ਮੀਨਿੰਗ ਇਹ ਹੈ ਕਿ ਸਾਡੀ ਜਿਹੜੀ BSF ਦੇ ਨਾਲ ਜਿਹੜੀ ਸਾਡੀ ਪੈਟਰੋਲਿੰਗ ਤੇ ਜਿਹੜੀ ਸਰਵੇਲੈਂਸ ਹੈ, ਉਹਦੇ ਵਿੱਚ ਇਫੈਕਟਿਵਨੈਸ 'ਚ ਵਾਧਾ ਹੋਇਆ।
ਸਰ, ਘੱਟ ਉਮਰ ਦੇ ਨੌਜਵਾਨ ਨੇ, ਘੱਟ ਉਮਰ ਦੇ ਬਹੁਤ ਨੌਜਵਾਨ ਨੇ, ਆਲਰੇਡੀ ਕੀ ਕਰਦੇ ਸੀ ਕਿ ਇਹੀ ਕੰਮ ਕਰਦੇ ਨੇ?
ਦੇਖੋ, ਬੇਸਿਕਲੀ ਜੀ ਹੁਣ ਤੱਕ ਦੀ ਜਿਹੜੀ ਇੰਟਰੋਗੇਸ਼ਨ ਹੋਈ ਹੈ, ਉਹਦੇ 'ਚ ਇਹੀ ਗੱਲ ਸਾਹਮਣੇ ਆਈ ਕਿ ਅਨਐਮਪਲੋਇਡ ਯੂਥ ਸੀ।
ਦਿਹਾੜੀ ਟੱਪਾ ਕਰ ਲਿਆ, but they were allured into this profession. ਕਿਵੇਂ ਇਹਨਾਂ ਨੇ, ਜਿਵੇਂ ਸੁਖਪਾਲ, ਤੁਸੀਂ ਦੇਖੋਗੇ ਜਿਹੜਾ ਸੁਖਦੇਵ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ 302 ਦਾ। ਸੋ ਕ੍ਰਿਮੀਨਲ ਬੈਕਗ੍ਰਾਉਂਡ ਹੈ। ਬਾਕੀਆਂ ਦੀ ਵੀ ਅਸੀਂ ਜਿਹੜੀ ਐਂਟੀ ਜਿਹੜੇ ਉਹ ਚੈੱਕ ਕਰਵਾ ਰਹੇ ਹਾਂ। ਸੋ ਬੇਸਿਕਲੀ ਅਨਐਮਪਲੋਇਡ ਯੂਥ ਹੈ ਤੇ ਉਹਨਾਂ ਨੂੰ ਥੋੜੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕੰਸਾਈਨਮੈਂਟ ਜਿਹੜੀ ਹੈ ਇੱਕ ਥਾਂ ਤੋਂ ਦੂਜੀ ਥਾਂ ਤੱਕ ਜਿਹੜਾ ਹੈ ਪਹੁੰਚਾਉਣਾ, ਫਰਦਰ ਅੱਗੇ ਨੂੰ ਡਿਲੀਵਰ ਕਰਨ ਦਾ ਜਿਹੜਾ ਇਹ ਕੰਮ ਲਿਆ ਜਾਂਦਾ।
ਸਰ, ਪਬਲਿਕ ਦੀਆਂ ਕਮੇਟੀ ਬਣਾਈਆਂ ਸੀ ਤੁਹਾਡੇ ਨਾਲ ਸੰਪਰਕ ਦੇ ਵਿੱਚ ਜਿਹੜੀਆਂ, ਕਿਉਂਕਿ ਇਸ ਮੌਕੇ ਦਾ ਚੈਲੰਜ ਹੁੰਦਾ ਕਿ ਸ਼ੂਟਿੰਗ ਨਾਕਾ ਹਰ ਜਗ੍ਹਾ ਪੁਲਿਸ ਵੀ ਮੌਜੂਦ ਨਹੀਂ ਹੋ ਸਕਦੀ, ਫਿਰ ਉਹ ਤੁਹਾਡੀਆਂ ਅੱਖ ਕੰਨ ਦਾ ਕੰਮ ਕਰਦੀਆਂ, ਤੇ ਉਹਨਾਂ ਦਾ ਕਿਵੇਂ ਦਾ ਤੁਹਾਡਾ ਚੱਲ ਰਿਹਾ ਸਰ?
ਜੀ, ਬਿਲਕੁਲ ਜੀ। ਦੇਖੋ, ਵਿਲੇਜ ਡਿਫੈਂਸ ਕਮੇਟੀਜ਼ ਦੀ ਜੇ ਤੁਸੀਂ ਗੱਲ ਕਰੋ ਤਾਂ ਇਸ ਟਾਈਮ ਅੰਮ੍ਰਿਤਸਰ ਰੂਰਲ ਦੇ ਵਿੱਚ 780 ਪਲੱਸ ਜਿਹੜੀਆਂ ਨੇ ਉਹ ਵਿਲੇਜ ਡਿਫੈਂਸ ਕਮੇਟੀਜ਼ ਨੇ। ਕਮੇਟੀਜ਼ ਜਿਹੜੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਵੀ ਜਿਹੜੇ ਸੁਸਾਇਟੀ ਦੇ ਅਲੱਗ-ਅਲੱਗ ਖੇਤਰਾਂ ਤੋਂ ਲੋਕ ਨੇ, ਸਰਪੰਚ ਸਾਹਿਬ ਨੇ, ਟੀਚਰਸ ਨੇ, ਹੋਰ ਐਕਸ ਫੌਜੀ ਨੇ, ਸੋ ਅਸੀਂ ਉਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਹੈ ਉਹਨਾਂ ਨਾਲ ਰਾਬਤਾ ਰੱਖਦੇ ਹਾਂ। ਉਹਨਾਂ ਵੱਲੋਂ ਕਾਫੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਵੀ ਹੈ। ਤੁਸੀਂ ਦੇਖੋਗੇ ਇਸ ਦੇ ਤਹਿਤ ਹੀ ਸੰਪਰਕ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਪੰਜਾਬ ਪੁਲਿਸ ਵੱਲੋਂ। ਪਿਛਲੇ ਦਿਨੀ ਅਟਾਰੀ ਦੇ ਵਿੱਚ ਜਿਹੜਾ ਹੈ ਮੇਰੇ ਵੱਲੋਂ ਖੁਦ ਮੌਕੇ ਤੇ ਜਾ ਕੇ ਜਿਹੜਾ ਹੈ ਲੋਕਾਂ ਦੇ ਨਾਲ ਘੱਟੋ ਘੱਟ ਅਸੀਂ 10 ਪਿੰਡਾਂ ਦਾ ਇੱਕ ਕਲਸਟਰ ਤਿਆਰ ਕੀਤਾ, ਉਹਨਾਂ ਨਾਲ ਅਸੀਂ ਜਿਹੜੇ ਹੈ ਗੱਲਬਾਤ ਕੀਤੀ ਹੈ। ਤੇ ਸਾਡੀ ਜਿਹੜੀ ਇਹ ਐਫਰਟ ਹੈਗਾ ਉਹ ਜਾਰੀ ਹੈ। ਹੁਣ ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸਾਡਾ ਇੱਕ ਬਹੁਤ ਵੱਡਾ ਅਸੀਂ ਇੱਕ ਖੇਡ ਟੂਰਨਾਮੈਂਟ ਜਿਹੜਾ ਹੈ ਉਹ ਕਰਵਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਇੱਕ ਮੈਰਾਥਨ ਜਿਹੜੀ ਹੈਗੀ ਉਹ ਵੀ ਕਰਵਾਈ ਜਾਏਗੀ। ਸੋ ਬੱਚਿਆਂ ਨੂੰ ਜਿਹੜਾ ਹੈ ਇਸ ਪਾਸੇ ਲਗਾਉਣਾ, ਉਸ ਵੱਲ ਵੀ ਧਿਆਨ ਦਿੱਤਾ ਜਾਏਗਾ। ਸੈਕੰਡਲੀ, ਮੇਰੇ ਵੱਲੋਂ ਅਟਾਰੀ ਦੇ ਕੁਝ ਪਿੰਡਾਂ ਨੂੰ ਜਿਹੜਾ ਹੈਗਾ ਸਰਪੰਚ ਸਾਹਿਬ ਨਾਲ ਰਾਬਤਾ ਕੀਤਾ ਗਿਆ। ਅਸੀਂ ਉਹਨਾਂ ਨੂੰ ਆਪਸ਼ਨ ਦਿੱਤੀ ਹੈ ਕਿ ਜਿਹੜੇ ਬੱਚੇ ਕੋਈ ਸਿਵਲ ਸਰਵਿਸ ਦੀ ਤਿਆਰੀ ਕਰਨਾ ਚਾਹੁੰਦੇ ਹੈ ਜਾਂ ਕੋਈ ਹੋਰ ਕਰੀਅਰ ਦੇ ਰਿਲੇਟਡ ਗਾਈਡੈਂਸ ਲੈਣਾ ਚਾਹੁੰਦੇ ਨੇ, ਉਹਨਾਂ ਦੀ ਅਸੀਂ ਲਿਸਟਾਂ ਲਈਆਂ ਨੇ ਤੇ ਸੂਨ ਅਸੀਂ ਤੁਹਾਨੂੰ ਵੀ ਇਨਵੋਲਵ ਕਰਾਂਗੇ ਵਿੱਚ। ਤੁਸੀਂ ਦੇਖੋਗੇ ਵੱਡੇ ਕੋਈ ਸੈਮੀਨਾਰ, ਕਾਨਫਰੰਸਿਸ ਟਾਈਪ ਲਗਾ ਕੇ ਬੱਚਿਆਂ ਨੂੰ ਜਿਹੜਾ ਹੈ ਅਲੱਗ-ਅਲੱਗ ਖੇਤਰ ਦੇ ਵਿੱਚ ਕਿਵੇਂ ਨੌਕਰੀ ਬਾਰੇ, ਪੜ੍ਹਾਈ ਬਾਰੇ ਗਾਈਡੈਂਸ ਦੇਣਾ, UPSC ਜਾਂ ਜਿਵੇਂ ਹੁਣ PCS ਦੀ ਪੋਸਟਾਂ ਕਾਫੀ ਦੇਰ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੇ, ਉਹਦੇ 'ਚ ਕਿਵੇਂ ਤਿਆਰੀ ਕਰ ਸਕਦੇ ਆ।
ਉਹਦੇ ਵਿੱਚ ਤੁਸੀਂ ਹੈਲਪ ਕਰੋਗੇ?
ਅਸੀਂ ਜਿਹੜਾ ਹੈ ਉਹਨਾਂ ਦੇ ਕੋਈ ਵੀ ਫਾਈਨੈਂਸਿਸ ਦਾ ਕੋਈ ਇਸ਼ੂ ਹੈਗਾ, ਉਹਨਾਂ ਦੇ ਰਿਹਾਇਸ਼ ਦਾ ਹੈ, ਅਸੀਂ ਉਹਨਾਂ ਨੂੰ ਪੂਰੀ ਆਪਸ਼ਨਸ ਦਿੱਤੀਆਂ ਨੇ ਕਿ ਕਿਵੇਂ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ। ਉਹਨਾਂ ਬੱਚਿਆਂ ਨੂੰ ਅਸੀਂ ਗਾਈਡ ਕਰਕੇ ਇਸ ਪਾਸੇ ਜਿਹੜਾ ਹੈ ਲਾਇਆ ਜਾ।
ਜਿਵੇਂ ਤੁਹਾਨੂੰ ਤਾਂ ਕੋਈ ਕਹਿੰਦਾ ਕਿ ਮੈਂ PPS ਜਾਂ IPS ਵਾਸਤੇ ਜਾਣਾ ਚਾਹੁੰਦਾ, ਤੇ that means ਕਿ ਤੁਸੀਂ ਮਤਲਬ ਉਹਨਾਂ ਨੂੰ ਵੀ ਕਹਿ ਰਹੇ ਕਿ ਤੁਹਾਡੀ ਗਾਈਡ
ਬਿਲਕੁਲ ਜੀ, ਸਾਡੇ ਨਾਲ ਕਈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵਿਲੇਜ ਡਿਫੈਂਸ ਕਮੇਟੀ, ਸਾਡੇ ਉਹਨਾਂ ਵਿਲੇਜ ਡਿਫੈਂਸ ਕਮੇਟੀ ਵੱਲੋਂ ਵਲੰਟਰਲੀ ਜਿਹੜਾ ਹੈਗਾ ਸਾਡੇ ਕੋਲ ਅਪਰੋਚ ਕੀਤੀ ਜਾ ਰਹੀ ਹੈ। ਉਹ ਸਾਨੂੰ ਕਹਿ ਰਹੇ ਨੇ ਕਿ ਜੇ ਕਿਸੇ ਇਸ ਕੰਮ ਦੇ ਵਿੱਚ ਕਰੀਅਰ ਗਾਈਡੈਂਸ ਦੀ ਜਿਹੜੀ ਹੈ, ਕਰੀਅਰ ਕਾਉਂਸਲਿੰਗ ਦੀ ਜਿਹੜੀ ਗੱਲ ਕਰਦੇ ਆਪਾਂ ਜਾਂ ਕੋਈ ਹੋਰ ਏਦਾਂ ਦਾ ਕੰਮ ਹੈ, ਉਹਦੇ ਵਿੱਚ ਜੋ ਵੀ ਉਹਨਾਂ ਵੱਲੋਂ ਯੋਗਦਾਨ ਬਣਦਾ ਉਹ ਕਹਿੰਦੇ ਸਾਡੇ ਵੱਲੋਂ। ਸੋ ਜਿੱਥੇ ਕਿਤੇ ਕੋਈ ਬੱਚਾ ਕੋਈ ਬ੍ਰਾਈਟ ਹੈ, ਕੋਈ ਉਹਦੇ ਕੋਈ ਕੋਚਿੰਗ ਦੀ ਹੈਗਾ ਜਾਂ ਕਰੀਅਰ ਦੀ ਕਾਉਂਸਲਿੰਗ ਗਾਈਡੈਂਸ ਦੀ ਲੋੜ ਹੈ, ਉਹ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਦੇ।
ਨਸ਼ਿਆਂ ਵਾਲੇ ਪਾਸੇ ਧਿਆਨ ਨਾ ਦੇਣ ਔਰ ਇਸ ਪਾਸੇ।
ਬਿਲਕੁਲ।
ਤੇ ਇਸ ਲਈ ਜਿਹੜਾ ਹੈ ਚੰਡੀਗੜ੍ਹ ਕੋਈ ਜਿਵੇਂ ਕੋਚਿੰਗ ਇੰਸਟੀਚਿਊਟਸ ਨੇ, ਉਹਨਾਂ ਨੇ ਵੀ ਸਾਡੇ ਨਾਲ ਰਾਬਤਾ ਕੀਤਾ ਹੈ। ਉਹ ਫ੍ਰੀ ਕਰੀਅਰ ਗਾਈਡੈਂਸ ਤੇ ਕਾਉਂਸਲਿੰਗ ਜਿਹੜਾ ਉਹ ਦੇਣ ਦੇ ਇੱਛੁਕ ਨੇ। ਅਸੀਂ ਉਹਨਾਂ ਨਾਲ ਟਾਈ ਅਪ ਕੀਤਾ ਹੈ ਤੇ ਤੁਹਾਨੂੰ ਵੀ ਇਨਵੋਲਵ ਕਰਕੇ ਕਿਸੇ ਦਿਨ ਜਿਹੜਾ ਹੈ ਇੱਕ ਵੱਡਾ ਜਿਹੜਾ ਹੈ ਅਸੀਂ ਇਹਨੂੰ ਇੱਕ ਸੈਮੀਨਾਰ ਟਾਈਪ ਕਰਵਾ ਕੇ ਜਿਹੜਾ ਹੈ ਇਸ ਦਾ ਜਿਹੜਾ ਹੈ ਇਹਨੂੰ ਕਰਾਂਗੇ।
ਠੀਕ ਹੈ।